ਅੰਮ੍ਰਿਤਸਰ ਥਾਣਾ ਗੇਟ ਹਕੀਮਾ ਅਧੀਨ ਆਉਂਦੇ ਇਲਾਕੇ ਵਿੱਚ ਟਿਊਸ਼ਨ ਤੇ ਜਾ ਰਹੇ 3.5 ਸਾਲ ਦੀ ਬੱਚੀ ਦੀ ਲੱਤ ਵਿੱਚ ਗੋਲੀ ਵੱਜਣ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਜ਼ਖਮੀ ਬੱਚੀ ਦੇ ਪਿਤਾ ਨੇ ਦੱਸਿਆ ਕਿ ਉਹ ਆਪਣੀ ਬੇਟੀ ਨੂੰ ਲੈ ਕੇ ਟਿਊਸ਼ਨ ਤੇ ਜਾ ਰਹੇ ਸਨ ਤਾਂ ਇਸ ਦੌਰਾਨ ਪਟਾਕੇ ਦੀ ਆਵਾਜ਼ ਆਈ ਅਤੇ ਉਹਨਾਂ ਦੀ ਬੱਚੀ ਦੀ ਲੱਤ 'ਚੋਂ ਖੂਨ ਨਿਕਲਣਾ ਸ਼ੁਰੂ ਹੋ ਗਿਆ, ਜਿਸ ਤੋਂ ਬਾਅਦ ਉਹਨਾਂ ਨੇ ਉਹਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ, ਜਿੱਥੇ ਜਾ ਕੇ ਐਕਸ-ਰੇ ਕਰਵਾਉਣ ਤੇ ਪਤਾ ਚੱਲਿਆ ਕਿ ਉਹਨਾਂ ਦੀ ਬੱਚੀ ਦੀ ਲੱਤ ਵਿੱਚ ਗੋਲੀ ਵੱਜੀ ਹੈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਪੁਲਿਸ ਨੂੰ ਦਰਖਾਸਤ ਦਿੱਤੀ ਗਈ ਅਤੇ ਹੁਣ ਮੰਗ ਕੀਤੀ ਗਈ ਹੈ ਕਿ ਜਿਨ੍ਹਾਂ ਵੱਲੋਂ ਅਜਿਹੀ ਹਰਕਤ ਕੀਤੀ ਗਈ ਹੈ, ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਇਸ ਸੰਬੰਧੀ ACP cyber crime Gagandeep Singh ਵੱਲੋਂ ਜਾਣਕਾਰੀ ਦਿੱਤੀ ਗਈ।
ਭਾਜੀ, ਮੈਂ ਆਪਣੇ ਬੱਚੇ ਨੂੰ ਟਿਊਸ਼ਨ ਛੱਡਣ ਜਾ ਰਿਹਾ ਸੀ। ਗਲੀ ਨੰਬਰ 10 ਫਤਿਹ ਸਿੰਘ ਕਲੋਨੀ ਹੀ ਰਹਿੰਦੇ ਹਾਂ, ਉੱਥੇ ਹੀ ਉਹ ਟਿਊਸ਼ਨ ਪੜ੍ਹਦੀ ਹੈ। 5 ਵਜੇ ਦਾ ਟਾਈਮ ਸੀ, ਮੇਰੇ ਨਾਲ ਜਾ ਰਹੀ ਹੈ, ਇੱਕਦਮ ਉਹਦੇ ਬੁਲੇਟ ਵੱਜਦੀ ਹੈ, ਸਮਝ ਨਹੀਂ ਆਉਂਦੀ, ਪਟਾਕੇ ਦੀ ਆਵਾਜ਼ ਆਉਂਦੀ ਜਿੱਦਾਂ ਹੈ ਨਾ, ਚੱਲੀ ਤੇ ਉਹਦੀ ਲੱਤ 'ਤੇ ਵੱਜਦੀ ਹੈ। ਔਰ ਮੇਰੇ ਇਹ ਚੀਜ਼ 'ਚ ਧਿਆਨ 'ਚ ਆਉਂਦਾ ਹੀ ਨਹੀਂ ਕਿ ਕੀ ਵਜ੍ਹਾ। ਮੈਨੂੰ ਲੱਗਾ ਡਿੱਗ ਗਿਆ ਬੱਚਾ, ਸ਼ਾਇਦ ਉਹਦੇ ਵੱਟਾ ਵੱਜ ਗਿਆ, ਖੂਨ ਨਿਕਲ ਆਇਆ ਤੇ ਮੈਂ ਉਹਨੂੰ ਘਰ ਲੈ ਕੇ ਜਾਂਦਾ। ਉੱਥੇ ਘਰ ਜਾ ਕੇ ਖੂਨ ਉਹਦਾ ਬੰਦ ਬੰਦ ਕਰਨ ਦੇ ਕਰਦੇ ਨਾਲ ਹੀ ਫਿਰ ਇਹ ਕਲੀਨਿਕ ਲੈ ਆਏ ਨੇ ਉਹਨੂੰ। ਉੱਥੇ ਉਹਨਾਂ ਨੇ ਡਰੈਸਿੰਗ ਕਰਤੀ ਹੈ ਜਿੱਥੇ ਗੋਲੀ ਵੱਜਦੀ ਹੈ, ਹੈ ਨਾ। ਉਸ ਤੋਂ ਬਾਅਦ ਇੱਥੇ ਲੈ ਕੇ ਆਏ, ਇੱਥੇ ਆ ਕੇ ਇਹਨਾਂ ਨੇ ਐਕਸਰਾ ਵਗੈਰਾ ਕੀਤਾ ਹੈ ਤੇ ਉੱਥੇ ਉਹਨਾਂ ਨੇ ਕਿਹਾ ਕਿ ਕੁਝ ਵੜਿਆ ਇਹਦੇ ਅੰਦਰ ਤੇ ਉਹਨਾਂ ਨੇ ਕਿਹਾ ਆਪਰੇਟ ਹੋਣਾ। ਫਿਰ ਜਲਦੀ ਨਾਲ ਉਹਨਾਂ ਨੇ ਆਪਰੇਟ ਕੀਤਾ, ਆਪਰੇਟ ਹੋਣਾ ਹੀ ਹੈ ਤੇ ਹੁਣ ਪਤਾ ਲੱਗ ਰਿਹਾ ਕਿ ਸਾਨੂੰ ਉਹਦੇ ਬੱਚੇ ਦੇ ਬੁਲੇਟ ਨਿਕਲੀ ਵਿੱਚੋਂ ਤੇ ਗੋਲੀ ਚੱਲੀ ਹੈ। ਕੋਈ ਨਹੀਂ, ਮੈਂ ਤੁਹਾਨੂੰ ਦੱਸ ਰਿਹਾ, ਮੈਂ ਬੱਚੇ ਨਾਲ ਗੱਲਾਂ ਕਰਦਾ ਜਾ ਰਿਹਾ, ਧਿਆਨ ਵੀ ਮੇਰਾ ਬੱਚੇ ਵੱਲ ਹੈ, ਮੈਂ ਆਲੇ ਦੁਆਲੇ ਕਿਸੇ ਵੱਲ ਵੇਖਿਆ ਨਹੀਂ। ਉਹ ਜਦੋਂ ਇੱਕਦਮ ਉਹਦੇ ਸੱਟ ਵੱਜੀ, ਮੇਰਾ ਹੋਰ ਉਹਦੇ ਵੱਲ ਧਿਆਨ ਹੋ ਗਿਆ, ਮੈਂ ਉਹਨੂੰ ਚੱਕ ਕੇ ਭੱਜਿਆ। ਮੰਗ ਇਹੀ ਹੈ ਪ੍ਰਸ਼ਾਸਨ ਕੋਲ ਕਿ ਜਿਹੜੀ ਕਾਰਵਾਈ ਕੀਤੀ ਜਾਵੇ ਇਹਦੇ ਤੇ, ਜੋ ਵੀ ਹੈ, ਜਿੰਨੇ ਵੀ ਚਲਾਈ ਹੈ, ਜਿਹਦੇ ਕੋਲ ਵੀ ਹੈ, ਜਿੱਦਾਂ ਵੀ ਚੱਲੀ।
ਗੇਟ ਹਕੀਮਾ ਵਿਖੇ ਇੱਕ ਸੂਚਨਾ ਪ੍ਰਾਪਤ ਹੋਈ ਸੀ, ਇੱਕ ਛੋਟੀ ਬੱਚੀ ਆਪਣੇ ਬਾਪ ਨਾਲ ਟਿਊਸ਼ਨ ਪੜ੍ਹਨ ਜਾ ਰਹੀ ਸੀ ਤੇ ਜਦ ਰਸਤੇ 'ਚ ਗਲੀ ਵਿੱਚ ਅਚਾਨਕ ਡਿੱਗ ਜਾਂਦੀ ਹੈ, ਜਿਸ ਨੂੰ ਚੋਟ ਆ ਜਾਂਦੀ ਹੈ, ਜਿਸ ਦਾ ਬਾਪ ਉਸ ਨੂੰ ਵਾਪਸ ਘਰ ਲੈ ਜਾਂਦਾ ਹੈ। ਜਦੋਂ ਘਰ ਪਹੁੰਚਦੀ ਹੈ, ਥੋੜ੍ਹੀ ਦੇਰ ਬਾਅਦ ਲੜਕੀ ਨੂੰ ਦਰਦ ਹੋਰ ਮਹਿਸੂਸ ਹੁੰਦੀ ਹੈ ਤਾਂ ਉਸ ਦਾ ਬਾਪ ਉਸ ਨੂੰ ਹਸਪੀਟਲ ਲੈ ਜਾਂਦੇ ਨੇ। ਹਸਪੀਟਲ ਜਾ ਕੇ ਡਾਕਟਰ ਸਾਹਿਬ ਵੱਲੋਂ ਐਕਸਰੇ ਕੀਤਾ ਜਾਂਦਾ ਹੈ ਤੇ ਪਾਇਆ ਜਾਂਦਾ ਹੈ ਕਿ ਬੁਲਟ ਇੰਜਰੀ ਹੈ, ਜਿਸ ਸੰਬੰਧੀ ਸਾਡੇ ਵੱਲੋਂ ਮੁਕੱਦਮਾ ਦਰਜ ਕਰ ਰਜਿਸਟਰ ਕਰ ਲਿਆ ਗਿਆ ਹੈ ਅਤੇ ਜੋ ਮੁੱਢਲੀ ਤਫਤੀਸ਼ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਕੋਈ ਸਟ੍ਰੇ ਬੁਲਟ ਹੈ ਤੇ ਜੋ ਆ ਕੇ ਲੜਕੀ ਦੇ ਸੱਜੀ ਲੱਤ ਵਿੱਚ ਆ ਕੇ ਉੱਪਰੋਂ ਵੱਜੀ ਸੀ, ਜਿਸ ਸੰਬੰਧੀ ਇਲਾਕਾ ਦੇ ਜਿੰਨੇ ਵੀ ਅਸਲਾ ਧਾਰਕ ਨੇ, ਉਹਨਾਂ ਦਾ ਅਸਲਾ ਵੱਖ-ਵੱਖ ਟੀਮਾਂ ਬਣਾ ਕੇ ਚੈੱਕ ਕਰਵਾਇਆ ਜਾ ਰਿਹਾ ਹੈ ਅਤੇ ਜਲਦ ਤੋਂ ਜਲਦ ਇਸ ਨੂੰ ਟਰੇਸ ਕਰ ਲਿਆ ਜਾਵੇਗਾ।